ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ, ਖਾਸ ਕਰਕੇ ਪੰਜਾਬ ਦੇ ਸਾਬਕਾ ਫੌਜੀ ਵੀਰ, ਮੁੰਡੇ ਕੁੜੀਆਂ ਜਿਹੜੇ ਪੜ੍ਹੇ ਲਿਖੇ ਨੇ, ਨੌਕਰੀ ਕਰਨ ਦੇ ਚਾਹਵਾਨ ਨੇ, ਆਪਣੇ ਪੈਰਾਂ ਤੇ ਖੜ੍ਹੇ ਹੋਣਾ ਚਾਹੁੰਦੇ ਨੇ, ਰੁਜ਼ਗਾਰ ਚਾਹੀਦਾ ਹੈ, ਸਰਕਾਰੀ ਨੌਕਰੀ ਵਾਸਤੇ ਤਿਆਰੀ ਕੀਤੀ, ਨਹੀਂ ਕਾਮਯਾਬ ਹੋਏ, ਪੇਪਰ ਨਹੀਂ ਪਾਸ ਹੋਏ, ਉਹਨਾਂ ਵਾਸਤੇ ਬੜਾ ਵਧੀਆ ਮੌਕਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਰੋਜ਼ਗਾਰ ਕੈਂਪ, ਜਿਹੜੇ ਪਲੇਸਮੈਂਟ ਕੈਂਪ ਲੱਗਣ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਸਿਰਫ ਇੰਟਰਵਿਊ ਦੇ ਆਧਾਰ ਤੇ ਤੁਹਾਡੀ ਅਲੱਗ-ਅਲੱਗ ਮਹਿਕਮਿਆਂ ਦੇ ਵੱਲੋਂ ਪ੍ਰਾਈਵੇਟ ਨੌਕਰੀਆਂ ਵਾਸਤੇ ਭਰਤੀ ਕੀਤੀ ਜਾਣੀ ਆ, ਜਿਹੜੀ ਤੁਹਾਡੇ ਸ਼ਹਿਰ ਦੇ ਵਿੱਚ ਹੀ ਲੋਕਲ ਜੌਬ ਹੋਏਗੀ, ਤੁਹਾਡੀ ਯੋਗਤਾ ਦੇ ਹਿਸਾਬ ਨਾਲ ਜਿਹੜੀ ਤੁਹਾਨੂੰ ਤਨਖਾਹ ਦਿੱਤੀ ਜਾਏਗੀ। ਸੋ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਤੋ ਤੁਸੀਂ ਇੱਕ ਕੰਮ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੇ ਚੰਗੀ ਲੱਗਦੀ ਹੈ, ਹਾਈਪ ਕਰ ਦਿਆ ਕਰੋ, ਆਪਣੇ ਸੁਝਾਅ ਵੀ ਦਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ ਕਮੈਂਟ ਕਰਕੇ, ਤੇ ਚੈਨਲ ਨੂੰ ਜਿਹੜੇ ਪਹਿਲੀ ਵਾਰ ਵੇਖ ਰਹੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਦਬਾ ਦਿਓ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਤੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ ਤੇ ਇਹਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਕਿਸੇ ਜ਼ਰੂਰਤਮੰਦ ਦੀ, ਲੋੜਵੰਦ ਦੀ ਜ਼ਰੂਰਤ ਪੂਰੀ ਹੋ ਸਕੇ ਸੀ। ਸੋ ਜਾਣਕਾਰੀ ਸ਼ੇਅਰ ਕਰਦਿਆਂ ਤੁਹਾਡੇ ਨਾਲ ਪਹਿਲੀ ਜਾਣਕਾਰੀ ਆਪਣੇ ਕੋਲ ਆਈ ਹੈ ਜੀ, ਮਾਨਸਾ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਵਿੱਚ ਪਲੇਸਮੈਂਟ ਕੈਂਪ ਲੱਗਣ ਜਾ ਰਿਹਾ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇਹ ਕੈਂਪ ਚੱਲੇਗਾ। ਇਹਦੇ ਵਿੱਚ ਸਿਕਿਉਰਿਟੀ ਗਾਰਡ ਦੀਆਂ ਸੌ ਪੋਸਟਾਂ ਵਾਸਤੇ ਇੰਟਰਵਿਊ ਲਈ ਜਾਣੀ ਹੈ। ਦਸਵੀਂ ਪਾਸ ਯੋਗਤਾ ਰੱਖੀ ਗਈ ਹੈ। ਤਨਖਾਹ ਜਿਹੜੀ ਇਹਦੇ ਵਿੱਚ ਸਤਾਰਾਂ ਹਜ਼ਾਰ ਪੰਜ ਸੌ ਤੋਂ ਲੈ ਕੇ ਉੱਨੀ ਹਜ਼ਾਰ ਰੁਪਏ ਤੁਹਾਡੀ ਯੋਗਤਾ ਤਜਰਬੇ ਦੇ ਹਿਸਾਬ ਨਾਲ ਤਨਖਾਹ ਤੁਹਾਨੂੰ ਜਿਹੜੀ ਦਿੱਤੀ ਜਾਏਗੀ। ਤੇਈ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਜਿਹੜੇ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਸਾਬਕਾ ਫੌਜੀ ਵੀਰ ਵੀ ਇਹਦੇ ਵਿੱਚ ਆ ਸਕਦੇ ਨੇ, ਉਹਨਾਂ ਨੂੰ ਉਮਰ ਦੇ ਵਿੱਚ ਛੋਟ ਵੀ ਮਿਲ ਸਕਦੀ ਹੈ ਜੇਕਰ ਉਹਨਾਂ ਕੋਲ ਤਜਰਬਾ ਹੈ ਤਾਂ। ਇਹਦੇ ਵਿੱਚ ਕੱਦ ਆ ਜਿਹੜਾ ਉਮੀਦਵਾਰਾਂ ਦਾ ਘੱਟ ਤੋਂ ਘੱਟ ਪੰਜ ਫੁੱਟ ਸੱਤ ਇੰਚ ਹੋਣਾ ਚਾਹੀਦਾ ਹੈ, ਭਾਰ ਪਚਵੰਜਾ ਕਿਲੋ ਤੋਂ ਘੱਟ ਨਹੀਂ ਹੋਣਾ ਚਾਹੀਦਾ। ਸਿਰਫ ਲੜਕੇ ਇਸ ਕੈਂਪ ਦੇ ਵਿੱਚ ਭਾਗ ਲੈ ਸਕਦੇ ਨੇ ਤੇ ਸਾਬਕਾ ਫੌਜੀਆਂ ਨੂੰ ਜਿਹੜੀ ਪਹਿਲ ਦੇ ਆਧਾਰ ਤੇ ਇਹਦੇ ਵਿੱਚ ਨੌਕਰੀ ਦਿੱਤੀ ਜਾਏਗੀ। ਸੋ ਤੁਸੀਂ ਮਾਨਸਾ ਸ਼ਹਿਰ ਦੇ ਵਿੱਚ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਜਿਹੜਾ ਸੁਵਿਧਾ ਕੇਂਦਰ ਦੇ ਉੱਪਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮਾਨਸਾ ਵਿਖੇ ਬਣਿਆ, ਉੱਥੇ ਤੁਸੀਂ ਪਹੁੰਚ ਜਾਣਾ। ਵਧੇਰੇ ਜਾਣਕਾਰੀ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਨੱਬੇ ਪੰਜ ਸੌ ਉਣੰਜਾ ਨੜਿਨਵੇਂ ਇੱਕ ਸੌ ਪੰਜ ਅਤੇ ਚੁਰਾਨਵੇਂ ਛੇ ਇੱਕ ਚਾਰ ਅਠੱਤਰ ਜ਼ੀਰੋ ਤੀਹ, ਇਹਨਾਂ ਦੋਨਾਂ ਮੋਬਾਈਲ ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਜਿਹੜੀ ਹੈ ਤੁਸੀਂ ਉਹ ਲੈ ਸਕਦੇ ਹੋ। ਅਗਲਾ ਕੈਂਪ ਆ ਜੀ ਜਿਹੜਾ, ਇਹ ਹੈ ਵੀਹ ਅਗਸਤ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਇਹ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਮੋਗਾ ਸ਼ਹਿਰ ਦੇ ਵਿੱਚ। ਇਹਦੇ ਵਿੱਚ ਨਰੈਣਾ ਈ ਟੈਕਨੋ ਸਕੂਲ ਮੋਗਾ ਦੇ ਵੱਲੋਂ team leader, public relation officer, telecaller ਅਤੇ ਕਾਉਂਸਲਰ ਦੀਆਂ ਪੋਸਟਾਂ ਵਾਸਤੇ ਜਿਹੜੀ ਇੰਟਰਵਿਊ ਲਈ ਜਾਣੀ ਹੈ। ਲੜਕੇ ਲੜਕੀਆਂ ਦੋਨੋਂ ਇੰਟਰਵਿਊ ਵਿੱਚ ਆ ਸਕਦੇ ਨੇ। ਤਨਖਾਹ ਜਿਹੜੀ ਇਹਦੇ ਵਿੱਚ ਉਹ ਮਿਨੀਮਮ ਬਾਰਾਂ ਹਜ਼ਾਰ ਤੋਂ ਲੈ ਕੇ ਤੇ ਵੱਧ ਤੋਂ ਵੱਧ ਵੀਹ ਹਜ਼ਾਰ ਤੱਕ ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ ਤਨਖਾਹ ਮਿਲੇਗੀ। ਜੌਬ ਲੋਕੇਸ਼ਨ ਜਿਹੜੀ ਤੁਹਾਡੀ ਮੋਗਾ ਸ਼ਹਿਰ ਦੇ ਵਿੱਚ ਹੀ ਰਹਿਣੀ ਹੈ ਔਰ ਏਜ ਲਿਮਿਟ ਇਹਦੇ ਵਿੱਚ ਵੀਹ ਤੋਂ ਤੀਹ ਸਾਲ ਰੱਖੀ ਗਈ ਹੈ। ਜਿਹੜੇ ਵੀ ਮੁੰਡੇ ਕੁੜੀਆਂ ਇਹਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਨੇ, ਸੋ ਉਹ ਵੀਹ ਅਗਸਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਜ਼ਿਲ੍ਹਾ ਰੋਜ਼ਗਾਰ ਦਫ਼ਤਰ, ਚਨਾਬ ਜਿਹਲਮ ਬਲਾਕ, ਤੀਜੀ ਮੰਜ਼ਿਲ, ਡੀਏਸੀ ਕੰਪਲੈਕਸ, ਕਮਰਾ ਨੰਬਰ ਤਿੰਨ ਸੌ ਉੱਨੀ, ਮੋਗਾ ਸ਼ਹਿਰ ਵਿਖੇ ਪਹੁੰਚ ਸਕਦੇ ਨੇ। ਇੰਟਰਵਿਊ ਤੇ ਜਾਣ ਤੋਂ ਪਹਿਲਾਂ ਆਪਣੇ ਸਾਰੇ ਓਰੀਜਨਲ ਡਾਕੂਮੈਂਟ, ਰਿਜ਼ਿਊਮ, ਫੋਟੋਕਾਪੀਆਂ, ਤਜਰਬੇ ਦੇ document, Aadhaar card, PAN card, passport size ਫੋਟੋਆਂ, ਆਪਣੇ ਬੈਂਕ ਅਕਾਊਂਟ ਪ੍ਰੂਫ ਇਹ ਤੁਸੀਂ ਨਾਲ ਲੈ ਕੇ ਜਾਣਾ ਹੈ। ਇੰਟਰਵਿਊ ਵਿੱਚ ਫਾਰਮਲ ਡਰੈਸ ਵਿੱਚ ਕੋਸ਼ਿਸ਼ ਕਰੋ ਜੇ ਜਾ ਸਕੋ ਤਾਂ। ਵਧੇਰੇ ਜਿਹੜੀ ਜਾਣਕਾਰੀ ਜੇਕਰ ਮੋਗਾ ਜ਼ਿਲ੍ਹੇ ਵਾਲੇ ਲੈਣਾ ਚਾਹੁੰਦੇ ਨੇ ਤਾਂ ਬਾਹਠ ਤਿੰਨ ਸੌ ਬਾਨਵੇਂ ਛਿਆਹਠ ਅੱਠ ਸੌ ਸੱਠ, ਇਸ ਨੰਬਰ ਤੇ ਫੋਨ ਕਰਕੇ ਜਾਣ ਤੋਂ ਪਹਿਲਾਂ ਵਧੇਰੇ ਜਾਣਕਾਰੀ ਜਿਹੜੀ ਤੁਸੀਂ ਉਹ ਲੈ ਸਕਦੇ ਹੋ। ਅਗਲਾ ਕੈਂਪ ਲੱਗਣਾ ਜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਇਹ ਵੀ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਵਿੱਚ ਲੱਗਣਾ। ਇਹ ਕੈਂਪ ਲੱਗਣਾ ਜੀ ਵੀਹ ਅਗਸਤ ਦਿਨ ਬੁੱਧਵਾਰ, ਇਹ ਵੀ ਸਵੇਰੇ ਦਸ ਵਜੇ ਆ। ਫਿਰੋਜ਼ਪੁਰ ਸ਼ਹਿਰ ਅਤੇ ਆਸੇ-ਪਾਸੇ ਦੇ ਜਿਹੜੇ ਨੇੜੇ ਸ਼ਹਿਰਾਂ ਦੇ ਮੁੰਡੇ ਕੁੜੀਆਂ ਤੇ ਸਾਬਕਾ ਫੌਜੀ ਇਹਦੇ ਵਿੱਚ ਪਹੁੰਚ ਸਕਦੇ ਨੇ। ਸਿਕਿਉਰਿਟੀ ਗਾਰਡ ਦੀਆਂ ਦੋ ਸੌ ਪੰਜਾਹ ਪੋਸਟਾਂ ਵਾਸਤੇ ਸਿਰਫ ਇੰਟਰਵਿਊ ਹੋਣੀ ਆ, ਕੋਈ ਤੁਹਾਡਾ ਐਗਜ਼ਾਮ ਨਹੀਂ ਹੋਣਾ, ਕੋਈ ਤੁਸੀਂ ਫੀਸ ਨਹੀਂ ਪੇ ਕਰਨੀ। ਸੋ ਇਹਦੇ ਵਿੱਚ ਮਿਨੀਮਮ ਯੋਗਤਾ ਦਸਵੀਂ ਪਾਸ ਹੈ। ਅਠਾਰਾਂ ਤੋਂ ਪੰਜਾਹ ਸਾਲ ਦੀ ਉਮਰ ਤੱਕ ਦੇ ਜਿਹੜੇ ਉਮੀਦਵਾਰ ਭਾਗ ਲੈ ਸਕਦੇ ਨੇ। ਸਾਬਕਾ ਫੌਜੀਆਂ ਨੂੰ ਪ੍ਰਾਇਓਰਟੀ ਦਿੱਤੀ ਜਾਏਗੀ। ਸਿਰਫ ਲੜਕਿਆਂ ਵਾਸਤੇ ਜਿਹੜੀ ਇਹ ਭਰਤੀ ਸਿਕਿਉਰਿਟੀ ਗਾਰਡ ਦੀ ਕੀਤੀ ਜਾਣੀ ਹੈ ਤੇ ਤਨਖਾਹ ਜਿਹੜੀ ਇਹਦੇ ਵਿੱਚ ਅਠਾਰਾਂ ਹਜ਼ਾਰ ਦੋ ਸੌ ਛੱਤੀ ਰੁਪਏ ਤੁਹਾਨੂੰ ਦਿੱਤੀ ਜਾਣੀ ਹੈ। ਇਹਦੇ ਵਿੱਚ ਤੁਹਾਡਾ ਪ੍ਰੋਵੀਡੈਂਟ ਫੰਡ ਔਰ ਈਐਸਆਈ ਵੀ ਤੁਹਾਨੂੰ ਮਿਲੇਗਾ ਔਰ ਜਿਹੜੀ ਤੁਹਾਡੀ ਡਿਊਟੀ ਰਹੇਗੀ ਲੁਧਿਆਣਾ ਸ਼ਹਿਰ ਦੇ ਵਿੱਚ ਰਹੇਗੀ। ਜਿਹੜਾ ਪਹਿਲੇ ਮਹੀਨੇ ਤੁਹਾਨੂੰ ਜਿਹੜੀ ਰਿਹਾਇਸ਼ ਹੈ ਉਹ ਬਿਲਕੁਲ ਮੁਫਤ ਵਿੱਚ ਦਿੱਤੀ ਜਾਊਗੀ। ਟਾਟਾ ਸਟੀਲ ਪ੍ਰੋਜੈਕਟ ਲੁਧਿਆਣਾ ਦੇ ਵਿੱਚ ਜਿਹੜੀ ਹੈ ਤੁਹਾਡੀ ਸਿਕਿਉਰਿਟੀ ਗਾਰਡ ਦੀ ਜਿਹੜੀ ਨੌਕਰੀ ਹੈ ਰਹਿਣ ਵਾਲੀ ਹੈ। ਸੋ ਇੰਟਰਵਿਊ ਤੇ ਜਾਣ ਤੋਂ ਪਹਿਲਾਂ ਤੁਸੀਂ ਆਪਣਾ resume, Aadhaar card, PAN card, original document, photo ਕਾਪੀਆਂ, ਆਪਣੇ ਬੈਂਕ ਅਕਾਊਂਟ ਦੀ ਪਾਸਬੁੱਕ ਔਰ ਪਾਸਪੋਰਟ ਸਾਈਜ਼ ਫੋਟੋਆਂ ਤੁਸੀਂ ਨਾਲ ਲੈ ਕੇ ਜਾਣੀਆਂ। ਫਾਰਮਲ ਡਰੈਸ ਵਿੱਚ ਇੰਟਰਵਿਊ ਵਿੱਚ ਜਾਓ।
ਔਰ ਇਹਦੇ ਵਿੱਚ ਜਿਹੜਾ ਕੱਦ ਹੈ ਲੜਕਿਆਂ ਦਾ, ਭਾਗ ਲੈਣ ਵਾਲਿਆਂ ਦਾ, ਉਹ ਪੰਜ ਫੁੱਟ ਸੱਤ ਇੰਚ ਤੋਂ ਘੱਟ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਫਿਰੋਜ਼ਪੁਰ ਦੇ ਨੰਬਰ ਚੁਰਾਨਵੇਂ ਛੇ ਚੁਰੰਜਾ ਚੁਹੱਤਰ ਇੱਕ ਸੌ ਬਾਈ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਜਿਹੜੀ ਕੈਂਪ ਤੇ ਜਾਣ ਤੋਂ ਪਹਿਲਾਂ ਤੁਸੀਂ ਲੈ ਸਕਦੇ ਹੋ। ਇਸ ਤੋਂ ਅਗਲੀ ਜਿਹੜੀ ਲਾਸਟ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਜੀ, ਇਹ ਕੈਂਪ ਲੱਗਣਾ ਜੀ, ਇਹ ਵੀ ਸ਼ਹਿਰ ਮੋਗਾ ਦੇ ਵਿੱਚ, ਇਹ ਲੱਗਣਾ ਇੱਕੀ ਅਗਸਤ ਨੂੰ। ਪਹਿਲਾਂ ਵਾਲਾ ਅਠਾਰਾਂ ਨੂੰ ਸੀ, ਇੱਕੀ ਅਗਸਤ ਨੂੰ ਲੱਗਣਾ। ਇਹ ਜਿਹੜਾ ਵੀਰਵਾਰ ਦਿਨ ਆ, ਦਸ ਵਜੇ ਤੁਸੀਂ ਪਹੁੰਚ ਜਾਣਾ। ਤੇ ਇੱਥੇ ਵੀ ਜਿਹੜੀ ਸਿਕਿਉਰਿਟੀ ਗਾਰਡ ਦੀਆਂ ਚਾਲੀ ਪੋਸਟਾਂ ਵਾਸਤੇ ਜਿਹੜੀ ਤੁਹਾਡੀ ਸਿਰਫ ਇੰਟਰਵਿਊ ਹੋਣੀ ਹੈ, ਦਸਵੀਂ ਪਾਸ ਯੋਗਤਾ ਹੈ, ਹਾਈਟ ਤੁਹਾਡੀ ਪੰਜ ਫੁੱਟ ਸੱਤ ਇੰਚ ਹੋਣੀ ਚਾਹੀਦੀ ਆ ਤੇ ਇਹਦੇ ਵਿੱਚ ਜਿਹੜੀ ਤੁਹਾਡੀ ਸੈਲਰੀ ਹੈ ਉਹ ਅਠਾਰਾਂ ਹਜ਼ਾਰ ਦੋ ਸੌ ਛੱਤੀ ਰੁਪਏ ਟੋਟਲ ਰਹਿਣ ਵਾਲੀ ਹੈ। ਇਹਦੇ ਵਿੱਚ ਉਮਰ ਤੁਹਾਡੀ ਅਠਾਰਾਂ ਤੋਂ ਪੰਜਾਹ ਸਾਲ ਤੇ ਇਹਦੇ ਵਿੱਚ ਸ਼ਿਫਟਾਂ ਵਿੱਚ ਤੁਹਾਡੀ ਡਿਊਟੀ ਹੋਏਗੀ ਛੇ ਵਜੇ ਤੋਂ ਲੈ ਕੇ ਦੋ ਵਜੇ ਤੱਕ, ਦੋ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਔਰ ਰਾਤ ਨੂੰ ਦਸ ਵਜੇ ਤੋਂ ਸਵੇਰ ਛੇ ਵਜੇ ਤੱਕ। ਪਹਿਲੇ ਪੰਦਰਾਂ ਦਿਨ ਤੁਹਾਨੂੰ ਰਿਹਾਇਸ਼ ਔਰ ਜਿਹੜਾ ਖਾਣਾ ਹੈ, ਉਹ ਰਿਹਾਇਸ਼ ਜਿਹੜੀ ਤੁਹਾਨੂੰ ਫ੍ਰੀ ਮਿਲੇਗੀ, ਖਾਣਾ ਜਿਹੜਾ ਤੁਹਾਡੇ ਆਪਣੇ ਖਰਚੇ ਤੇ ਹੋਏਗਾ। ਸੋ ਜਿਹੜੇ ਵੀ ਇਹਦੇ ਵਿੱਚ ਇੰਟਰਵਿਊ ਵਾਸਤੇ ਜਾਣਾ ਚਾਹੁੰਦੇ ਨੇ ਵੀਰ, ਉਹ ਸ਼ਹਿਰ ਮੋਗਾ ਦੇ ਵਿੱਚ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਵਿੱਚ ਇੱਕੀ ਅਗਸਤ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਆਪਣੇ ਸਾਰੇ ਡਾਕੂਮੈਂਟ ਲੈ ਕੇ ਜਿਹੜਾ ਪਹੁੰਚ ਜਾਣ। ਵਧੇਰੇ ਜਾਣਕਾਰੀ ਲਈ ਤੁਸੀਂ ਬਾਹਠ ਤਿੰਨ ਸੌ ਬਾਨਵੇਂ ਛਿਆਹਠ ਅੱਠ ਸੌ ਸੱਠ ਇਸ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਮੋਗਾ ਦੇ ਸੰਪਰਕ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਸੋ ਇਹ ਜਾਣਕਾਰੀ ਵੱਧ ਤੋਂ ਵੱਧ ਸਾਰੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਜੇ। ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਤੋਂ ਸਾਬਕਾ ਫੌਜੀ ਵੀਰਾਂ ਦੇ ਬੱਚਿਆਂ ਦੇ ਫੋਨ ਆਉਂਦੇ ਨੇ ਜੀ, ਤੁਸੀਂ ਸਾਡੇ ਜ਼ਿਲ੍ਹੇ ਬਾਰੇ ਨਹੀਂ ਦੱਸਦੇ। ਸੋ ਜਿਹੜੇ ਵੀ ਜ਼ਿਲ੍ਹੇ ਦੇ ਰੋਜ਼ਗਾਰ ਦਫ਼ਤਰ ਤੋਂ ਮੇਰੇ ਕੋਲ ਸੂਚਨਾ ਪਹੁੰਚ ਜਾਂਦੀ ਹੈ, ਉਹਦੇ ਬਾਰੇ ਮੈਂ ਜਾਣਕਾਰੀ ਸਾਂਝੀ ਕਰ ਦੇਣਾ। ਮੈਂ ਕੋਸ਼ਿਸ਼ ਕਰ ਰਿਹਾ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਰੋਜ਼ਗਾਰ ਦਫ਼ਤਰਾਂ ਦੇ ਜਦੋਂ ਇੰਟਰਵਿਊ ਹੁੰਦੀ ਆ, ਉਹਦੀ ਜਾਣਕਾਰੀ ਮੇਰੇ ਤੱਕ ਪਹੁੰਚੇ, ਮੈਂ ਤੁਹਾਡੇ ਤੱਕ ਸ਼ੇਅਰ ਕਰ ਦਿਆਂ। ਸੋ ਇਹ ਵੀ ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਰੋਜ਼ਗਾਰ ਦਫ਼ਤਰਾਂ ਦੇ ਵਿੱਚ ਜਿਹੜੇ ਕੈਂਪ ਲਗਾਏ ਜਾਂਦੇ ਨੇ ਨੌਕਰੀਆਂ ਵਾਸਤੇ, ਇੰਟਰਵਿਊ ਲੈਣ ਵਾਸਤੇ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਿਆ ਕਰਾਂਗੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ।